ਉਹ ਕੋਈ ਬਚਿਆ ਸੀਗਾ? ਸੋ ਜ਼ੁਲਮ ਕਰਨ ਵਾਲਾ ਕੋਈ ਬਚ ਨਹੀਂ ਸਕਦਾ। ਅੱਜ ਸ਼ਾਇਦ ਤੁਹਾਡੀ ਗੁੱਡੀ ਚੜ੍ਹੀ ਹੋਈ ਹੈ, ਇਹਨੂੰ ਹੋਰ ਚੜ੍ਹਾ ਲਓ ਜੇ ਚੜ੍ਹਦੀ ਹੈ, ਪਰ ਅੰਤ ਨੂੰ ਇਹੀ ਹੋਣਾ ਹੈ ਕਿ ਤੁਹਾਨੂੰ ਜੱਜਾਂ ਦਾ ਸਾਹਮਣਾ ਕਰਨਾ ਪਊਗਾ ਤੇ ਸਿੱਖਾਂ ਦੇ ਪਿੱਛੇ ਤੁਹਾਨੂੰ ਖੜ੍ਹਾ ਕਰ ਦੇਣਗੇ।
ਇੱਕ ਆਖਰੀ ਸਵਾਲ, ਤੁਹਾਨੂੰ ਲੱਗਦਾ ਹੈ ਵੀ ਅ, ਜਿਸ ਤਰੀਕੇ ਨਾਲ ਮਰਨ ਵਰਤ ਚੌਵੀ ਦਿਨ ਦੇ ਵਿੱਚ ਪਹੁੰਚਿਆ ਹੈ, ਸਾਰੇ ਰਾਜਨੀਤਿਕ ਜਿਹੜੇ ਬੰਦੇ ਨੇ ਰਾਜਨੀਤੀ ਤੋਂ ਇੱਕ ਪਾਸੇ ਰੱਖ ਕੇ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ?
ਹਾਂ ਬਿਲਕੁਲ, ਇਹ ਛੱਬੀ ਤਰੀਕ ਨੂੰ ਫਤਿਹਗੜ੍ਹ ਸਾਹਿਬ ਤੁਸੀਂ ਸਾਰੇ ਆਓ। ਸਾਰੇ ਜਿੰਨੇ ਵੀ ਸਿਆਸੀ ਲੀਡਰ ਹੈ ਸਾਡੀ ਸਟੇਜ ਤੇ ਬੋਲ ਸਕਦੇ ਹੈ। ਬਹਿਰੂ ਸਾਹਿਬ ਕਿਸਾਨ ਮੋਰਚੇ ਤੋਂ ਆ ਰਹੇ ਹੈ ਤੇ ਸਾਰੇ ਇਹ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀ ਸਿਆਸੀ ਆਗੂ ਹੈ, ਉਹ ਛੱਬੀ ਤਰੀਕ ਨੂੰ ਮੈਂ ਉਹਨਾਂ ਨੂੰ ਇਨਵਾਈਟ ਕਰਦਾ, ਸੱਦਾ ਪੱਤਰ ਦਿੰਦਾ ਕਿ ਛੱਬੀ ਤਰੀਕ ਨੂੰ ਸਾਡੀ ਸਟੇਜ ਫਤਿਹਗੜ੍ਹ ਸਾਹਿਬ ਤੋਂ ਬੋਲ ਸਕਦੇ ਹੋ।
ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਜੁੜੇ ਹੋਏ ਨੇ, ਜਿਹੜੇ ਕਿ ਡੱਲੇਵਾਲ ਸਾਹਿਬ ਦਾ ਪਤਾ ਲੈ ਕੇ ਆਏ ਨੇ।
ਇਹ ਸੀ ਸਿਮਰਨਜੀਤ ਸਿੰਘ ਮਾਨ ਜਿਹੜੇ ਅੱਜ ਖਨੌਰੀ ਬਾਰਡਰ ਤੇ ਪਹੁੰਚੇ ਸੀ ਜਗਜੀਤ ਸਿੰਘ ਡੱਲੇਵਾਲ ਦਾ ਪਤਾ ਲੈਣ।
ਅਹ ਪ੍ਰਧਾਨ ਜੀ, ਕਿੱਦਾਂ ਦੇ ਹਾਲਾਤ ਨੇ ਡੱਲੇਵਾਲ ਸਾਹਿਬ ਦੇ? ਤੁਸੀਂ ਆਪ ਵੇਖਿਆ, ਮਿਲ ਕੇ ਆਏ।
ਦੇਖੋ, ਹੁਣ ਕੈਂਸਰ ਦੇ ਮਰੀਜ਼ ਨੇ, ਬਹੱਤਰ ਸਾਲਾਂ ਦੇ ਹੋ ਗਏ ਹੈ, ਅਜੇ ਤੱਕ ਵੀ ਉਹਨਾਂ ਨੇ ਆਪਣਾ ਮੋਰਚਾ ਨਹੀਂ ਛੱਡਿਆ, ਜਿਹਦਾ ਮਤਲਬ ਹੈ ਕਿ ਹੁਣ ਉਹ ਛੱਡਣਗੇ ਨਹੀਂ ਜਿੰਨਾ ਚਿਰ ਵਾਹਿਗੁਰੂ ਦੇ ਚਰਨਾਂ 'ਚ ਨਹੀਂ ਪਹੁੰਚ ਜਾਂਦੇ। ਮੈਨੂੰ ਤਾਂ ਇਹ ਵਿਸ਼ਵਾਸ ਹੈ ਕਿ ਉਹਨਾਂ ਨੇ ਛੱਡਣਾ ਛੁੱਡਣਾ ਨਹੀਂ ਹੈ ਤੇ ਉਹਨਾਂ ਨੇ ਦ੍ਰਿੜ ਰਹਿਣਾ ਹੈ, ਜਿਵੇਂ ਪਹਿਲਾਂ ਸਿੱਖ ਰਹਿੰਦੇ ਰਹੇ ਹੈ, ਤੇ ਉਹਨਾਂ ਨੇ ਅੰਤ ਤੱਕ ਇਹ ਮੋਰਚੇ ਨੂੰ ਛੱਡਣਾ ਨਹੀਂ। ਮੈਨੂੰ ਬੜੇ ਟੈਲੀਫੋਨ ਆ ਰਹੇ ਆ ਕਿ ਅਸੀਂ ਵੀ ਵਰਤ ਦੇ ਉੱਤੇ ਬੈਠਣਾ ਹੈ। ਮੈਂ ਕਹਿ ਰਿਹਾ ਕਿ ਜਿੰਨਾ ਚਿਰ ਤੁਸੀਂ ਬਾਣੀ ਦੇ ਵਿੱਚ ਪੂਰੇ ਨਹੀਂ ਹੈ, ਓਨਾ ਚਿਰ ਇਹੋ ਜਿਹੇ ਕੰਮ 'ਚ ਨਹੀਂ ਪਈਦਾ। ਜਿਹੜੇ ਬਾਣੀ ਦੇ ਵਿੱਚ ਪੱਕੇ ਹੋ ਗਏ ਹੈ, ਚੌਪਈ ਸਾਹਿਬ ਦਾ ਪਾਠ ਕਰਦੇ ਹੈ, ਉਹ ਸਿੰਘ ਬੈਠ ਸਕਦੇ।
ਮਾਨ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਪਾਸੇ ਮੋਦੀ ਦੇ ਸ਼ਾਹ ਬਾਰ-ਬਾਰ ਬਾਰ-ਬਾਰ ਲੋਕ ਉਹਨਾਂ ਨੂੰ ਜਿਤਾਈ ਜਾਂਦੇ ਨੇ, ਇੱਕ ਪਾਸੇ ਲੋਕਾਂ ਦਾ ਉਹ ਗਲਾ ਘੁੱਟਣ ਲੱਗੇ ਹੋਏ ਨੇ?
ਇਹ ਮੋਦੀ ਦਾ ਕਸੂਰ ਨਹੀਂ, ਇਹ ਤਾਂ ਸਾਡਾ ਕਸੂਰ ਹੈ ਜਿਹੜਾ ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਹਾਂ। ਇਹ ਤਾਂ ਸਾਡਾ।